ਆਉਣ ਦੇ, ਆਉਣ ਦੇ। ਮਰ ਗਿਆ। ਆ ਗਿਆ ਸਿੰਘਾਂ ਦਾ ਜਹਾਜ਼। ਏ ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ। ਡਾਇਫਰਮ ਵਾਲਾ, ਡਾਇਫਰਮ ਵਾਲਾ ਅੜ ਗਿਆ। ਜਾਊ ਉੱਤੋਂ ਦੀ, ਜਾਊ, ਜਾਊ ਉੱਤੋਂ ਦੀ। ਅੜ ਗਿਆ। ਖੜ ਜਾ, ਖੜ ਜਾ, ਖੜ ਜਾ, ਇੱਕ ਮਿੰਟ ਖੜ ਜਾ। ਗਿਆ ਸਿੰਘਾਂ ਦਾ ਜਹਾਜ਼, ਗਿਆ, ਗਿਆ, ਉੱਤੋਂ ਦੀ ਗਿਆ। ਜਦੋਂ ਆਇਆ ਟਰੈਕਟਰ ਤੋਂ ਉਤਰਿਆ ਨਹੀਂ। ਪਿੰਡ ਮੁੰਡੇ ਦਾ ਹੰਸਪੁਰ ਆ ਕਹਿੰਦੇ, ਡਾਇਫਰਮ ਵਾਲਾ। ਟਰੈਕਟਰ ਜਾਂਦਾ ਦੇਖੋ, ਹੋਇਆ ਖੜਾ। ਮਗਰ ਮਾਰੋ ਕਰਾਜ ਨਿਗਾਹ, ਪਿਆ ਸਾਫ਼ ਕਰਿਆ ਜਮਾਂ। ਬਾਈ ਜੀ, ਬਲੌਗ ਸਟਾਰਟ ਹੋ ਗਿਆ। ਟਰੈਕਟਰ ਇੱਕ ਪਾਸੇ 855, ਦੂਜੇ ਪਾਸੇ ਜੌਹਨਡੀਅਰ ਤੇ ਤੀਜੇ ਪਾਸੇ 3600 ਫੋਰਡ। ਤੇ ਫੋਰਡ ਦਾ ਕੰਮ ਸਟਾਰਟ ਆ। ਤੇ ਤੁਹਾਨੂੰ ਪੈਂਤਰਾ ਕਰਕੀਨ ਚੱਲੀ ਆ, ਕਰਕੀਨ। ਇਹ ਛੱਡ ਕੇ ਮਿੱਟੀ ਆ ਬਾਈ, ਸਿੰਘਾਂ ਦਾ ਜਹਾਜ਼। ਮਿੱਟੀ ਵੀ ਦੇਖ ਲਓ, ਸਿੰਘਾਂ ਦਾ ਜਹਾਜ਼ ਵਾਂਗਰ ਦੇਖੋ ਜਾਂਦਾ ਆ। ਨੰਬਰਦਾਰ ਚੱਲਿਆ। ਬਾਈ ਜੀ, ਪੂਰਾ ਮੈਚ ਫਸਿਆ ਪਿਆ ਇੱਥੇ। ਮੰਨ ਕੇ ਚੱਲੋ ਵੀ ਕੰਮ ਟੇਢਾ ਹੋਇਆ ਪਿਆ ਜਮਾਂ। ਤੇ ਸਿੰਘ ਅੜੇ ਪਿਆ ਕੁੰਡੀਆਂ ਵਾਲੇ। ਆ ਫੋਰਡ ਚੱਲਿਆ ਖਾਲਸੇ ਦਾ, ਹੰਸਪੁਰ ਪਿੰਡ ਆ ਝੋਟੇ ਦਾ। ਤੇ ਆ ਜੌਹਨਡੀਅਰ ਆ ਗਿਆ। ਇਹ ਦਿਖਾਉਣੇ ਤੁਹਾਨੂੰ ਪੈਂਤਰਾ। ਏ ਚੱਲ ਥੱਲੇ। ਆਉਣ ਦੇ, ਆਉਣ ਦੇ, ਆਉਣ ਦੇ। ਮਰ ਗਿਆ। ਆ ਗਿਆ ਸਿੰਘਾਂ ਦਾ ਜਹਾਜ਼। ਏ ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ। ਡਾਇਫਰਮ ਵਾਲਾ, ਡਾਇਫਰਮ ਵਾਲਾ ਅੜ ਗਿਆ। ਜਾਊ ਉੱਤੋਂ ਦੀ, ਜਾਊ, ਜਾਊ ਉੱਤੋਂ ਦੀ। ਅੜ ਗਿਆ। ਖੜ ਜਾ, ਖੜ ਜਾ, ਖੜ ਜਾ, ਇੱਕ ਮਿੰਟ ਖੜ ਜਾ। ਗਿਆ ਸਿੰਘਾਂ ਦਾ ਜਹਾਜ਼, ਗਿਆ, ਗਿਆ, ਉੱਤੋਂ ਦੀ ਗਿਆ। ਹੋ ਗਿਆ।
ਸਾਰਾ ਲੈ ਗਿਆ ਨਾਲ।
ਆ ਲੈ ਗਿਆ, ਆ ਫੇਰ ਆ ਗਿਆ ਕਿਰਕੀਨ, ਮਿੱਟੀ ਹੈ ਨਹੀਂ।
ਏ ਏ ਚੱਕ, ਇਧਰ ਬਾਈ ਆ ਗਿਆ 55 ਲੈ ਕੇ। ਚੱਕ, ਇਹ ਵੀ ਬੰਦ ਹੋ ਗਿਆ, ਇਹ ਵੀ ਬੰਦ ਹੋ ਗਿਆ। ਚਲੋ ਜੀ, ਸਟੈਂਡਰਡ ਆ ਗਿਆ। ਇਹ ਵੀ ਮਰ ਗਿਆ। ਇਧਰ ਨੰਬਰਦਾਰ ਆ ਗਿਆ, ਨੰਬਰਦਾਰ। ਇਹ ਉਹ ਕਰਾਈ ਖਾਲੀ ਕਰ ਗਿਆ। ਏ ਹੌਲੈਂਡ ਆ ਗਿਆ ਇਧਰ ਸਾਡੇ ਵਾਲਾ ਭਾਈ, ਇਹ ਵੀ ਖਾਲੀ ਕਰ ਗਿਆ ਕਰਾ।
ਫੋੜ ਆਉਂਦਾ ਭਰ ਕੇ।
ਆ ਆਉਂਦਾ, ਸਿੰਘਾਂ ਦੀ ਘੋੜੀ ਆ ਗਈ। ਇਹ ਆ ਪੱਕੇ ਫੋੜ ਵਾਲੇ। ਗਿਆ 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 ਗਿਆ, ਝੋਟਾ ਆ ਗਿਆ ਝੋਟਾ। ਇਹ ਲੈ ਗਿਆ ਲੱਭ ਕੇ, ਉਹ ਲੈ ਗਿਆ ਪਾਸੇ, ਥੱਲੇ ਉਤਰ ਗਿਆ। ਬਾਈ ਜੀ, ਬਾਹਲਾ ਬੜਾ ਜੁਰਕਾ ਲੱਗਿਆ ਪਿਆਗਾ। ਆ ਗਿਆ, ਇੱਕ ਮਿੰਟ, ਬਾਹਲਾ ਬੜਾ ਜੁਰਕਾ ਲੱਗਿਆ ਪਿਆਗਾ। ਆ ਵੀ ਅੜ ਗਿਆ। ਸਿੰਘਾਂ ਦਾ ਫੋੜ ਫਿਰਦਾ, ਟਰੈਕਟਰ ਹੀ ਟਰੈਕਟਰ ਫਿਰਦੇ ਆ, ਮੇਲੇ ਲਾਤੇ ਜੱਟੋ ਮੇਲੇ ਚਾਰੇ ਪਾਸੇ। ਆ ਆਪਣੇ ਵਾਲਾ ਘੋੜਾ, ਇਹ ਡੋਲੂ ਤੇ ਚੱਲਦਾ ਝੋਟਾ। ਆਹ, ਫੋੜਾ ਤੇਰੇ। ਚੱਲ ਦੇਖਾਂਗੇ ਨਾ ਟਰੈਕਟਰ ਚੜਦਾ ਇੱਥੇ। ਚੱਲ ਵੀ, ਚੱਲ ਵੀ ਜੌਹਨਡੀਅਰ। ਗਿਆ ਗਿਆ। ਆ ਮੱਠਾ ਜਾਣਾ ਝੋਟਾ। ਆਏ ਹਾਏ, ਆ ਤੇਰੇ ਨੋਗਰਿਆ, ਆ ਤੇਰੇ ਨੋਗਰਿਆ, ਮਿੱਟੀ ਦੇਖ ਜਾਂਦਾ ਤੇਰੇ ਨਾਲ ਲਈ। ਮਰ ਗਿਆ, ਮਰ ਗਿਆ। ਉਹ ਜਾ ਕੇ ਨੋਗਰਾ ਜਾਂਦਾ ਲਾਟ ਦੇਖ। ਆਹ ਦੇਖੋ ਜੀ, 2% ਵਾਲੇ, 2% ਵਾਲੇ। 2% ਵਾਲੇ ਫਿਰਦੇ, 2% ਵਾਲੇ ਭਾਈ। ਉਹ ਪਿਆ ਤੰਬੂ ਤੇ ਲਾਇਆ 2% ਵਾਲਿਆਂ ਦਾ ਝੰਡਾ। ਚੱਕੋ ਲੈ, ਆ ਫੇਰ ਅੜੂਆ ਗੇਰ ਅੜ ਗਿਆ।
ਫੜ ਗਿਆ ਆ ਗਿਆ ਬਾਈ ਫੋੜ। ਮੁੰਡਾ ਜਦੋਂ ਆਇਆ ਟਰੈਕਟਰ ਤੋਂ ਉਤਰਿਆ ਨਹੀਂ। ਪਿੰਡ ਮੁੰਡੇ ਦਾ ਹੰਸਪੁਰ ਆ ਕਹਿੰਦੇ, ਡੈਫਰਾਂ ਵਾਲਾ। ਟਰੈਕਟਰ ਜਾਂਦਾ ਦੇਖੋ ਹੋਇਆ ਖੜਾ, ਮਗਰ ਮਾਰੋ ਕਰਾਜ ਨਿਗਾ ਪਿਆ ਸਾਫ਼ ਕਰਿਆ ਜਮਾ ਮਰੂ। ਮਿੱਟੀ ਦੇਖੋ, ਨਾਲੇ ਕੱਕੜ ਬਰੇਤਾ, ਨਾਲੇ ਕੋਈ ਪੈਰ ਵਾਲੀ ਰੇਸ਼ ਨਹੀਂ, ਹੱਥ ਵਾਲੀ ਤੇ ਚੱਲਦਾ ਝੋਟਾ ਗੱਭਰੂ। ਮਿੱਟੀ ਉਹ ਦੇਖੋ, ਇਹ ਹੁਣ ਛੱਡਿਆ ਜਾ ਕੇ ਡੰਡੇ ਨਾਲ ਮਿੱਟੀ ਲਾਉਣ ਤੁਰਿਆ ਜਾਂਦਾ। ਤਾਂ ਤੁਹਾਨੂੰ ਲਾਸਟ ਯੁਰਕਾ ਦਿਖਾਉਂਦੇ ਹੁਣ। ਲੈ ਰਾਣਾ ਸਾਹਿਬ ਵਾਲਿਆਂ ਦਾ ਫਤਿਹ ਆ ਗਿਆ ਇਧਰ, ਰਾਣਾ ਸਾਹਿਬ ਵਾਲਿਆਂ ਦਾ ਫਤਿਹ, ਪ੍ਰੀਤ ਫਤਿਹ, ਫਤਿਹ ਟੋਜਨ ਮੁਕਾਬਲਾ ਫਤਿਹ। ਆ ਬਾਈ ਜਲਮੂ ਉਹਦਾ ਆ ਗਿਆ, ਉੱਡਦਾਂ ਵਾਲੇ ਦਾ ਆ ਗਿਆ, ਬਣ ਗਿਆ ਲਿਖਿਆ। ਆ ਫੇਰ ਆ ਗਿਆ, ਸਿੰਘਾਂ ਦੀ ਜਾਵੇ ਕਾਰ ਚੂਕਦੀ, ਉੱਤੇ ਝੂਲਦੇ ਕੇਸਰੀ ਝੰਡੇ। ਧੂਏ ਕੰਨੀ ਨਾ ਜਾਇਓ, ਤੋਰੇ ਕੰਨੀ ਵੇਖਿਓ, ਦੂਜੇ 'ਚ ਜਾਂਦਾ ਨਾਲੇ
ਟੈਂਕੀ ਵੀ ਦੂਜੀ ਆ,
ਉਹ ਕੋਈ ਚੱਕਰ ਨਹੀਂ।
ਟੈਂਕੀ ਵੀ ਦੂਜੀ ਯਾਰ ਭਰ ਲਈ।
ਵੀ ਇੰਨੀ ਕੁ ਜ਼ਿਆਦੇ ਕਿਰਪਾ ਹੋ ਗਈ ਵੀ ਆਹ ਦੇਖ ਲਓ, ਦੋ ਮਸ਼ੀਨਾਂ ਇੱਧਰਲੇ ਪਾਸੇ, ਜੇਬੀ ਦਾ ਟਰੈਕਟਰ ਦੇਖ ਲਓ ਮਗਰਲੇ ਪਾਸੇ ਤੇ ਉਧਰਲੇ ਪਾਸੇ ਨਿਗਾਹ ਮਾਰ ਲਓ ਤੱਕ ਬਣ ਸਕਦੇ। ਉਹ ਤੰਬੂ ਆ ਗਿਆ ਆਪਣਾ, ਉਹ ਆ ਗਿਆ ਇੱਧਰ, ਉਹ ਤੱਕ ਮਸ਼ੀਨਾਂ ਮਸ਼ੀਨਾਂ ਚੱਲਦੀਆਂ ਦੇਖੋ, ਮਾਰੋ ਨਿਗਾਹ, ਉਹ ਦਿਖਾਈ ਜਾਵਾਂਗੇ। ਟਰੈਕਟਰ ਹੀ ਟਰੈਕਟਰ ਮਾਰੋ ਨਿਗਾਹ। 12 ਟਰੈਕਟਰ ਅੱਗੇ ਲੱਗੇ ਸੀ ਅਸੀਂ ਤੇ ਅੱਜ ਪਰਮਾਤਮਾ ਦੇ ਰੰਗ ਬੰਨਤਾ ਪਰਮਾਤਮਾ ਨੇ ਅੱਜ। ਪਤਾ ਨਹੀਂ ਕਿੱਥੋਂ ਟਰੈਕਟਰ ਆਈ ਜਾਂਦਾ ਪਰਮਾਤਮਾ ਦੀ ਕਿਰਪਾ ਨਾਲ। ਆ ਮਾਰ ਲਓ ਨਿਗਾਹ।